ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਫੇਰ ਲਿਆਂਦਾ ਚੋਗਾ ਪੰਛੀਆਂ ਦੇ ਲਈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਅੱਜ ਫੇਰ ਲਿਆਂਦਾ ਚੋਗਾ ਪੰਛੀਆਂ ਲਈ। ਚੌਲ ਲਿਆਂਦੇ ਆ ਤੇ ਜਵਾਰ ਲਿਆਂਦੀ ਹੈ, ਗੁੱਲੀ ਡੰਡਾ ਹੋ ਗਿਆ ਤੇ ਆਹ ਚੌਲ ਹੋ ਗਏ ਤੇ ਕੰਗਣੀ ਹੋ ਗਈ ਆ। ਕੰਗਣੀ ਬਹੁਤ ਵਧੀਆ ਕੰਗਣੀ ਆ। ਆਹ ਦੇਖੋ, ਕੰਗਣੀ ਬੜੀ ਵਧੀਆ। ਆਹ ਦੇਖੋ ਚੌਲ। ਤੁਸੀਂ ਆਪਣੇ ਘਰਾਂ ਦੇ ਵਿੱਚ ਆਹ ਦੇਖੋ ਤੇਗ, ਤੇਗ ਦੇਖ ਲਓ, ਤੇਗ ਕਿੰਨੀ ਸੇਵਾ ਕਰਦਾ ਪੰਛੀਆਂ ਦੀ। ਦੇਖੋ ਕਿੰਨੀ ਸੇਵਾ ਕਰਦਾ ਤੇਗ। ਆ ਹੁਣ ਸੰਗ ਗਿਆ ਤੇਗ, ਤੇਗ ਨੂੰ ਐਂ ਵੀ ਵੀਡੀਓ ਬਣਾਉਣ ਲੱਗ ਗਏ। ਤੇ ਆਹ ਚੌਲ ਲਿਆਂਦੇ ਆਪਾਂ ਤੇ ਨਾਲ ਕੰਗਣੀ ਆ ਗਈ। ਚੌਲ ਕਿੱਥੇ ਤੇਗ? ਕਿੱਥੇ, ਕਿਹਦੇ ਚ ਪਾਉਣੇ ਆ? ਇਹ ਆਪਾਂ ਲਿਆਉਂਦੇ ਹੀ ਰਹਿਣੇ ਆ, ਜਦੋਂ ਵੀ ਮੁੱਕ ਜਾਂਦਾ ਚੋਗਾ ਲੈ ਆਈਦਾ, ਕਿਉਂਕਿ ਇਹਨਾਂ ਨੂੰ ਆਪਾਂ ਕੋਈ ਛੱਡਦੇ ਤਾਂ ਹੈ ਨਹੀਂ ਖਾਣ ਲਈ ਨਾ ਆਪਣੇ, ਹਨਾ ਤੇਗ? ਇਹ ਪੁੱਤ ਕਿਹਦੇ ਲਈ ਆ? ਕਿਹਦੇ ਲਈ ਆ ਚੋਗਾ ਇਹ? ਚਿੜੀਆਂ ਲਈ। ਸਾਰਿਆਂ ਨੂੰ ਕਹਦੇ ਵੀ ਤੁਸੀਂ ਵੀ ਪਾਓ ਇਹਨਾਂ ਨੂੰ, ਚਿੜੀਆਂ ਨੂੰ। ਹੈਂ ਤੇਗਾ? ਕਹਿ ਤੁਸੀਂ ਵੀ ਚੋਗਾ ਪਾਓ ਚਿੜੀਆਂ ਨੂੰ। ਕਹਿ ਦੇ, ਕਹਿ ਚਿੜੀਆਂ ਨੂੰ ਚੋਗਾ ਪਾਓ ਤੁਸੀਂ ਵੀ। ਚੋਗਾ ਪਾਓ, ਹਨਾ? ਕਹਿ ਸਤਿ ਸ੍ਰੀ ਅਕਾਲ।
ਮੈਂ ਚੌਲ ਪਾਏ, ਤੂੰ ਚੌਲਾਂ ਦੀ ਵੀਡੀਓ ਲਈ। ਖੜ ਜਾ, ਖੜ ਜਾ।
ਤੇਗਾ, ਕੀ ਕਰਦੇ? ਚਿੜੀਆਂ ਨੂੰ ਚੋਗਾ ਪਾਉਣਾ ਚਾਹੀਦਾ।